ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਮੈਡੀਕਲ ਸਟੋਰਾਂ ਦੀ ਹੁੰਦੀ ਲੁੱਟ ਆਪ ਜੀ ਦੇ ਨਾਲ ਬਿਆਨ ਕੀਤੀ ਜਾਵੇ। ਔਰ ਲੁੱਟ ਵੀ ਇੰਨੀ ਕਿ ਸਰਕਾਰ ਦੀ ਸਰਪ੍ਰਸਤੀ ਦੇ ਵਿੱਚ ਹੁੰਦੀ ਹੈ। ਜਿਹੜਾ ਦਸ ਰੁਪਏ ਦਾ ਪੱਤਾ ਹੈ, ਉਹ ਘੱਟੋ ਘੱਟ ਤੁਹਾਨੂੰ ਸੌ ਇੱਕ ਸੌ ਵੀਹ ਰੁਪਈਏ ਦੇ ਵਿੱਚ ਪ੍ਰਾਪਤ ਹੁੰਦਾ ਹੈ ਔਰ ਸਾਨੂੰ ਲੈਣਾ ਪੈਂਦਾ ਹੈ, ਕਿਉਂਕਿ ਉੱਤੇ ਐਮ ਆਰ ਪੀ ਇੰਨੀ ਲਿਖੀ ਹੁੰਦੀ ਹੈ। ਆਓ ਇੱਕ ਸੱਚੀ ਆਪ ਬੀਤੀ ਆਪ ਜੀ ਦੇ ਨਾਲ ਸਾਂਝੀ ਕਰੀਏ। ਰਮੇਸ਼ ਚੰਦਰ ਸ਼ਰਮਾ ਜੀ, ਜੋ ਕਿ ਇੱਕ ਮੈਡੀਕਲ ਸਟੋਰ ਖੰਨਾ ਵਿੱਚ ਕਰਦੇ ਸਨ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਐਸਾ ਸਫ਼ਾ ਖੋਲ੍ਹਿਆ ਜਿਸ ਨੂੰ ਪੜ੍ਹ ਕੇ ਸ਼ਾਇਦ ਵਿਰੋਧ ਕਰਨ ਵਾਲਿਆਂ ਦੀਆਂ ਵੀ ਅੱਖਾਂ ਖੁੱਲ੍ਹ ਜਾਣ। ਜਿਸ ਪਾਪ ਵਿੱਚ ਉਹ ਭਾਗੀਦਾਰ ਬਣ ਰਹੇ ਸਨ, ਸ਼ਾਇਦ ਉਸ ਤੋਂ ਬਚਿਆ ਜਾ ਸਕੇ। ਰਮੇਸ਼ ਚੰਦਰ ਸ਼ਰਮਾ ਜੀ ਦਾ ਖੰਨਾ ਸ਼ਹਿਰ ਵਿੱਚ ਇੱਕ ਮੈਡੀਕਲ ਸਟੋਰ ਸੀ, ਜੋ ਕਿ ਕਾਫੀ ਪੁਰਾਣਾ ਸੀ ਅਤੇ ਟਿਕਾਣੇ 'ਤੇ ਹੋਣ ਕਰਕੇ ਵਧੀਆ ਚੱਲਦਾ ਸੀ। ਪਰ ਕਹਿੰਦੇ ਹਨ ਕਿ ਪੈਸਾ ਬੰਦੇ ਦਾ ਦਿਮਾਗ ਖਰਾਬ ਕਰ ਦਿੰਦਾ ਹੈ। ਉਹੀ ਕੰਮ ਰਮੇਸ਼ ਚੰਦਰ ਜੀ ਦੇ ਨਾਲ ਹੋਇਆ। ਰਮੇਸ਼ ਜੀ ਦੱਸਦੇ ਨੇ ਕਿ ਮੈਡੀਕਲ ਸਟੋਰ ਵਧੀਆ ਚੱਲਿਆ ਅਤੇ ਮੇਰੀ ਆਰਥਿਕ ਹਾਲਤ ਬਹੁਤ ਵਧੀਆ ਹੋਈ। ਮੈਂ ਕੁਝ ਪਲਾਟ ਅਤੇ ਜ਼ਮੀਨ ਜਾਇਦਾਦ ਖਰੀਦੀ ਅਤੇ ਆਪਣੇ ਮੈਡੀਕਲ ਸਟੋਰ ਨਾਲ ਇੱਕ ਲੈਬੋਰਟਰੀ ਵੀ ਖੋਲ੍ਹ ਲਈ। ਮੈਂ ਇੱਥੇ ਝੂਠ ਨਹੀਂ ਬੋਲਾਂਗਾ, ਪਰ ਮੈਂ ਲਾਲਚੀ ਹੋ ਚੁੱਕਾ ਸੀ, ਕਿਉਂਕਿ ਮੈਡੀਕਲ ਖੇਤਰ ਵਿੱਚ ਦੁੱਗਣੀ ਨਹੀਂ ਬਲਕਿ ਕਈ ਗੁਣਾ ਕਮਾਈ ਹੁੰਦੀ ਹੈ। ਇਸ ਗੱਲ ਬਾਰੇ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਵੇਗਾ ਕਿ ਦਸ ਰੁਪਏ ਦੀ ਆਈ ਹੋਈ ਮੈਡੀਸਨ ਸੱਤਰ ਅੱਸੀ ਰੁਪਏ ਦੀ ਹੱਸ ਕੇ ਵਿਕ ਜਾਂਦੀ ਹੈ। ਮੈਨੂੰ ਜੇਕਰ ਕੋਈ ਦੋ ਰੁਪਏ ਵੀ ਘੱਟ ਕਰਨ ਨੂੰ ਕਹਿੰਦਾ ਸੀ ਤਾਂ ਮੈਂ ਗਾਹਕ ਨੂੰ ਮੋੜ ਦਿੰਦਾ ਸੀ। ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ ਹਾਂ, ਸਿਰਫ ਆਪਣੀ ਕਰ ਰਿਹਾ। ਇੰਝ ਹੀ ਸੰਨ ਦੋ ਹਜ਼ਾਰ ਅੱਠ ਦੀ ਗੱਲ ਹੈ, ਗਰਮੀਆਂ ਦੇ ਦਿਨਾਂ ਵਿੱਚ ਇੱਕ ਬਜ਼ੁਰਗ ਮੇਰੇ ਸਟੋਰ 'ਤੇ ਆਇਆ। ਉਸਨੇ ਮੈਨੂੰ ਇੱਕ ਡਾਕਟਰ ਦੀ ਪਰਚੀ ਦਿੱਤੀ ਤਾਂ ਮੈਂ ਦਵਾਈ ਪੜ੍ਹ ਕੇ ਕਢਵਾ ਦਿੱਤੀ। ਉਸ ਦਵਾਈ ਦਾ ਬਿੱਲ ਪੰਜ ਸੌ ਸੱਠ ਰੁਪਏ ਬਣਿਆ, ਪਰ ਬਜ਼ੁਰਗ ਸੋਚਾਂ ਵਿੱਚ ਪੈ ਗਿਆ ਅਤੇ ਉਸਨੇ ਆਪਣੀਆਂ ਸਾਰੀਆਂ ਜੇਬਾਂ ਖਾਲੀ ਕਰ ਦਿੱਤੀਆਂ ਅਤੇ ਉਸ ਕੋਲ ਕੁੱਲ ਇੱਕ ਸੌ ਅਤੇ ਅੱਸੀ ਰੁਪਈਏ ਨਿਕਲੇ। ਉਸ ਸਮੇਂ ਮੈਂ ਕਾਫੀ ਗੁੱਚੇ ਗੁੱਸੇ ਵਿੱਚ ਸੀ, ਕਿਉਂਕਿ ਸਮਾਂ ਲਗਾ ਕੇ ਮੈਂ ਉਸ ਬਜ਼ੁਰਗ ਦੀਆਂ ਦਵਾਈਆਂ ਲੱਭੀਆਂ ਸੀ ਅਤੇ ਉੱਪਰੋਂ ਉਸ ਕੋਲ ਪੈਸੇ ਵੀ ਪੂਰੇ ਨਹੀਂ ਸਨ। ਬਜ਼ੁਰਗ ਹੁਣ ਨਾ ਕਰਨ ਜੋਗਾ ਵੀ ਨਹੀਂ ਸੀ, ਕਿਉਂਕਿ ਸ਼ਾਇਦ ਉਸ ਦੀ ਮਜਬੂਰੀ ਸੀ, ਉਹ ਦਵਾਈ ਉਸ ਦੀ ਕਾਫੀ ਜ਼ਰੂਰਤ ਸੀ।
ਝਿਜਕਦੇ ਹੋਏ ਬਜ਼ੁਰਗ ਨੇ ਕਿਹਾ ਕਿ ਮੇਰੇ ਕੋਲ ਪੈਸੇ ਘੱਟ ਹਨ ਅਤੇ ਘਰ ਵਾਲੀ ਬਿਮਾਰ ਹੈ, ਸਾਡੀ ਔਲਾਦ ਸਾਨੂੰ ਪੁੱਛਦੀ ਵੀ ਨਹੀਂ। ਮੈਂ ਬੁਢਾਪੇ ਵਿੱਚ ਆਪਣੀ ਪਤਨੀ ਨੂੰ ਇੰਜ ਦਵਾਈ ਪੱਖੋਂ ਮਰਦਾ ਤਾਂ ਨਹੀਂ ਦੇਖ ਸਕਦਾ। ਪਰ ਮੈਂ ਉਸ ਵੇਲੇ ਬਜ਼ੁਰਗ ਦੀ ਕੋਈ ਗੱਲ ਨਾ ਸੁਣੀ ਅਤੇ ਦਵਾਈ ਵਾਪਸ ਰੱਖ ਕੇ ਉੱਥੋਂ ਜਾਣ ਲਈ ਕਹਿ ਦਿੱਤਾ। ਇੱਥੇ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਕਿ ਅਸਲ ਵਿੱਚ ਦੇਖਿਆ ਜਾਵੇ ਕਿ ਉਸ ਬਜ਼ੁਰਗ ਦੀ ਮੈਡੀਸਨ ਦੀ ਕੁੱਲ ਰਕਮ ਇੱਕ ਸੌ ਵੀਹ ਰੁਪਈਏ ਬਣਦੀ ਸੀ। ਜੇਕਰ ਮੈਂ ਉਹਦੇ ਕੋਲੋਂ ਡੇਢ ਸੌ ਰੁਪਈਆ ਵੀ ਲੈ ਲੈਂਦਾ ਤਾਂ ਤੀਹ ਰੁਪਈਏ ਮੈਨੂੰ ਫਾਇਦਾ ਹੁੰਦਾ, ਪਰ ਲਾਲਚ ਜਿਹੜਾ ਹੈ ਉਹ ਜਿਊਣ ਨਹੀਂ ਦਿੰਦਾ। ਬਜ਼ੁਰਗ ਉੱਥੋਂ ਜਾਣ ਲੱਗਿਆ। ਮੇਰੀ ਦੁਕਾਨ 'ਤੇ ਕੰਮ ਕਰਦੇ ਇੱਕ ਲੜਕੇ ਨੇ ਆਪਣੀ ਜੇਬ ਵਿੱਚੋਂ ਪੈਸੇ ਕੱਢ ਕੇ ਉਸ ਬਜ਼ੁਰਗ ਨੂੰ ਦਵਾਈ ਖਰੀਦ ਕੇ ਦਿੱਤੀ, ਪਰ ਇਸ ਗੱਲ ਦਾ ਮੇਰੇ 'ਤੇ ਕੋਈ ਅਸਰ ਨਾ ਹੋਇਆ। ਮੈਂ ਪੈਸੇ ਲਏ ਅਤੇ ਉਸ ਬਜ਼ੁਰਗ ਨੂੰ ਦਵਾਈ ਦੇ ਦਿੱਤੀ। ਸਮਾਂ ਲੰਘਿਆ, ਸਾਲ ਦੋ ਹਜ਼ਾਰ ਨੌ ਆਇਆ। ਮੇਰੀ ਇੱਕੋ ਇੱਕ ਔਲਾਦ ਜੋ ਕਿ ਮੇਰਾ ਲੜਕਾ ਸੀ, ਉਸ ਨੂੰ ਬ੍ਰੇਨ ਟਿਊਮਰ ਹੋ ਗਿਆ। ਪਹਿਲਾਂ ਤਾਂ ਸਾਨੂੰ ਪਤਾ ਨਾ ਲੱਗਿਆ, ਪਰ ਜਦੋਂ ਪਤਾ ਲੱਗਿਆ ਤਾਂ ਜ਼ਿੰਦਗੀ ਹੀ ਪਲਟ ਗਈ। ਮੇਰੀ ਉਮਰ ਬਹੁਤ ਹੋ ਚੁੱਕੀ ਸੀ ਅਤੇ ਮੇਰਾ ਲੜਕਾ ਮੌਤ ਦੇ ਕਿਨਾਰੇ ਪਿਆ ਸੀ। ਪੈਸਾ ਲੱਗਦਾ ਜਾ ਰਿਹਾ ਸੀ, ਲੜਕੇ ਦੀ ਬਿਮਾਰੀ ਵੱਧਦੀ ਗਈ, ਪਲਾਟ ਵਿਕ ਗਏ, ਜ਼ਮੀਨਾਂ ਵਿਕ ਗਈਆਂ, ਆਖਰ ਮੈਡੀਕਲ ਸਟੋਰ ਵੀ ਵਿਕ ਗਿਆ, ਪਰ ਮੇਰੇ ਲੜਕੇ ਦੀ ਸਿਹਤ ਵਿੱਚ ਜਰਾ ਵੀ ਸੁਧਾਰ ਨਹੀਂ ਆਇਆ। ਉੱਪਰੋਂ ਜਦੋਂ ਸਭ ਕੁਝ ਖਤਮ ਹੋ ਗਿਆ ਤਾਂ ਮੈਨੂੰ ਪੈਸੇ ਦੀ ਕਮੀ ਖਲਣ ਲੱਗੀ। ਆਖਰ ਡਾਕਟਰਾਂ ਨੇ ਮੇਰੇ ਲੜਕੇ ਨੂੰ ਘਰ ਲਿਜਾ ਕੇ ਸੇਵਾ ਕਰਨ ਲਈ ਕਹਿ ਦਿੱਤਾ। ਆਖਰ ਮੇਰਾ ਲੜਕਾ ਵੀਹ ਸੌ ਬਾਰਾਂ ਵਿੱਚ ਪੂਰਾ ਹੋ ਗਿਆ। ਸਾਰੀ ਉਮਰ ਦੀ ਕਮਾਈ ਲਾ ਕੇ ਵੀ ਉਸ ਨੂੰ ਮੈਂ ਬਚਾ ਨਾ ਸਕਿਆ। ਰੱਬ ਨੇ ਸੱਚਾਈ ਮੇਰੇ ਸਾਹਮਣੇ ਲਿਆ ਕੇ ਖੜ੍ਹੀ ਕਰ ਦਿੱਤੀ। ਵੀਹ ਸੌ ਪੰਦਰਾਂ ਵਿੱਚ ਮੈਨੂੰ ਪੈਰਾਲਾਈਜ਼ ਹੋ ਗਿਆ, ਮੇਰਾ ਇੱਕ ਪਾਸਾ ਮਾਰਿਆ ਗਿਆ। ਅੱਜ ਜਦੋਂ ਮੇਰੀ ਦਵਾਈ ਆਉਂਦੀ ਹੈ, ਉਹਨਾਂ ਦਵਾਈਆਂ 'ਤੇ ਖਰਚ ਕੀਤੇ ਪੈਸੇ ਮੈਨੂੰ ਚੁੱਭਦੇ ਹਨ, ਕਿਉਂਕਿ ਉਹਨਾਂ ਦਵਾਈਆਂ 'ਤੇ ਅਸਲ ਰੇਟ ਤਾਂ ਮੈਨੂੰ ਪਤਾ ਹੀ ਸਨ। ਇੰਜ ਇੱਕ ਦਿਨ ਮੈਂ ਕੋਈ ਦਵਾਈ ਲੈਣ ਮੈਡੀਕਲ ਸਟੋਰ 'ਤੇ ਗਿਆ ਤਾਂ ਸੌ ਵਾਲਾ ਇੰਜੈਕਸ਼ਨ ਮੈਨੂੰ ਸੱਤ ਸੌ ਰੁਪਏ ਵਿੱਚ ਦਿੱਤਾ ਗਿਆ, ਪਰ ਉਸ ਵੇਲੇ ਮੇਰੀ ਜੇਬ ਵਿੱਚ ਪੰਜ ਸੌ ਰੁਪਈਏ ਸਨ ਅਤੇ ਬਿਨਾਂ ਇੰਜੈਕਸ਼ਨ ਲਏ ਮੈਨੂੰ ਸਟੋਰ ਤੋਂ ਵਾਪਸ ਆਉਣਾ ਪਿਆ। ਉਸ ਵੇਲੇ ਉਸ ਬਜ਼ੁਰਗ ਦੀ ਯਾਦ ਮੇਰੇ ਦਿਮਾਗ ਦੇ ਵਿੱਚ ਘੁੰਮਣ ਲੱਗੀ ਔਰ ਮੇਰੀਆਂ ਭੁੱਬਾਂ ਨਿਕਲੀਆਂ ਕਿ ਮੈਂ ਜਿਵੇਂ ਲੋਕਾਂ ਨੂੰ ਲੁੱਟਦਾ ਰਿਹਾ, ਸਵਰਗ ਨਰਕ ਪਰਮੇਸ਼ਰ ਨੇ ਮੈਨੂੰ ਇੱਥੇ ਹੀ ਵਿਖਾ ਦਿੱਤਾ। ਮੈਂ ਗੁਰੂ ਨਾਨਕ ਮੋਦੀ ਖਾਨੇ ਦਾ ਵਿਰੋਧ ਕਰਨ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਸਭ ਤਾਂ ਕਮਾਈ ਕਰਨ ਲਈ ਬੈਠੇ ਹਾਂ, ਕਿਉਂਕਿ ਢਿੱਡ ਤਾਂ ਸਭ ਨੂੰ ਲੱਗਾ ਹੈ, ਪਰ ਜਾਇਜ਼ ਕਮਾਈ ਕਰੋ। ਬੰਦਾ ਗਰੀਬ ਦੇਖ ਕੇ ਕਮਾਈ ਨੇਕ ਕੀਤੀ ਹੋਵੇ ਤੇ ਉਸ ਦਾ ਫਲ ਜ਼ਿਆਦਾ ਮਿਲਦਾ ਹੈ, ਕਿਉਂਕਿ ਨਰਕ ਸਵਰਗ ਇੱਥੇ ਹੀ ਨੇ, ਇਹ ਧਰਤੀ ਉੱਤੇ ਹੋਰ ਕਿਤੇ ਨਹੀਂ। ਅੱਜ ਮੈਂ ਨਰਕੀ ਜ਼ਿੰਦਗੀ ਭੋਗ ਰਿਹਾ ਹਾਂ। ਨਾ ਮੇਰਾ ਪੈਸੇ ਨੇ ਸਾਥ ਦਿੱਤਾ, ਨਾ ਜ਼ਮੀਨ ਜਾਇਦਾਦ ਨੇ ਸਾਥ ਦਿੱਤਾ, ਨਾ ਧੀਆਂ ਪੁੱਤਰਾਂ ਨੇ ਸਾਥ ਦਿੱਤਾ। ਅੱਜ ਮੈਂ ਉਹਨਾਂ ਦਿਨਾਂ ਨੂੰ ਯਾਦ ਕਰਕੇ, ਲੁੱਟ ਖਸੁੱਟ ਵਾਲੇ ਦਿਨਾਂ ਨੂੰ ਯਾਦ ਕਰਕੇ ਅੱਜ ਪਛਤਾਉਂਦਾ ਹਾਂ ਕਿ ਅਗਰ ਮੈਂ ਉਦੋਂ ਆਪਣੇ ਸਹੀ ਤਰੀਕੇ ਦੇ ਨਾਲ ਚੱਲਦਾ ਤੇ ਹੋ ਸਕਦਾ ਸੀ ਅੱਜ ਵਾਲਾ ਸਮਾਂ ਮੈਨੂੰ ਨਾ ਵੇਖਣਾ ਪੈਂਦਾ। ਸੋ ਇਹ ਸੀ ਪਿਆਰਿਓ ਸੱਚੀ ਘਟਨਾ ਡਾਕਟਰ ਦੀ ਆਪ ਬੀਤੀ, ਡਾਕਟਰ ਰਮੇਸ਼ ਚੰਦਰ ਦੀ, ਜੋ ਕਿ ਖੰਨੇ ਦਾ ਰਹਿਣ ਵਾਲਾ ਸੀ, ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਪਿਆਰਿਓ, ਆਸ ਹੈ ਕਿ ਆਪ ਵੀ ਇਹਨਾਂ ਗੱਲਾਂ ਦੇ ਉੱਤੇ ਅਮਲ ਕਰੋਗੇ, ਪਰਮੇਸ਼ਰ ਦੀ ਡਾਂਗ ਤੋਂ ਡਰੋਗੇ, ਸਤਿਗੁਰੂ ਦੇ ਬਚਨਾਂ ਅਨੁਸਾਰ ਦਸਾਂ ਨਵਾਂ ਦੀ ਕਿਰਤ ਕਮਾਈ ਕਰੋ ਤਾਂ ਕਿ ਆਪ ਜੀ ਦਾ ਜੀਵਨ ਵਧੀਆ ਰਹਿ ਸਕੇ ਔਰ ਲੁੱਟ ਖਸੁੱਟ ਦਾ ਜਿਹੜਾ ਕੰਮ ਹੈ ਉਹ ਜ਼ਿਆਦਾ ਸਮਾਂ ਨਾਲ ਨਹੀਂ ਨਿਭਦਾ। ਇਸ ਵਾਸਤੇ ਆਪ ਜੀ ਨਾਲ ਇਹ ਵਾਰਤਾ ਸਾਂਝੀ ਕੀਤੀ ਹੈ। ਆਸ ਹੈ ਆਪ ਜੀ ਦੇ ਦਿਲਾਂ ਦੇ ਵਿੱਚ ਇਹ ਘਰ ਕਰੇਗੀ ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।